ਅੱਜ ਦਸਹਰੇ ਦਾ ਪਵਿੱਤਰ ਤਿਹਾੜਾ ਜੀ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ ਵਿਧਾਨ ਸਭਾ ਨਾਭਾ ਪੰਜਾਬ ਪੂਰੇ ਦੇਸ਼ ਪਰ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਣ ਵਾਲੇ ਨੇ ਸਾਰਿਆਂ ਨੂੰ ਦਸਹਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਇਹ ਤਿਹਾੜ ਜਿਹੜਾ ਜੀ ਬਹੁਤ ਹੀ ਭਾਈਚਾਰਕ ਸਾਂਝ ਜੋੜਨ ਵਾਲਾ ਤਿਹਾੜ ਹੁੰਦਾ ਔਰ ਇਹ ਤਿਹਾੜ ਜਿਹੜਾ ਜੀ ਬਦੀ ਤੇ ਨੇਕੀ ਦੀ ਲੜਾਈ ਹੈ ਜੀ ਜਿਹਦੇ ਵਿੱਚ ਨੇਕੀ ਜਿੱਤ ਹੁੰਦੀ ਹੈ ਇਹ ਤਿਹਾੜ ਸਾਨੂੰ ਇਹ ਦੱਸਦੇ ਹਰ ਸਾਲ ਅਸੀਂ ਰਾਵਣ ਦਾ ਪੁੱਤਾਂ ਅਸੀਂ ਸਾੜਦੇ ਸਾੜਦੇ ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਅ ਹੈ ਜੀ ਸਾਡੇ ਅੰਦਰ ਹੰਕਾਰ ਹੈ ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ ਸਾਨੂੰ ਉਹਦੇ ਤੋਂ ਵੀ ਨਜਾਤ ਪਾਉਣ ਦੀ ਜ਼ਰੂਰਤ ਹੈ ਹਾਲ ਸਾਡੇ ਪ੍ਰਾਣੇ ਜਿਹੜੇ ਬਜ਼ੁਰਗ ਹੁੰਦੇ ਆ ਗੱਲ ਕਿਹਾ ਕਰਦੇ ਸੀਗੇ ਬਈ ਇਹ ਤਿਹਾਰ ਹਰੇਕ ਸਾਲ ਸਾਨੂੰ ਸਿਖਾ ਕੇ ਜਾਂਦਾ ਜੀ ਪਰ ਅਸੀਂ ਫੇਰ ਕਿਤਨਾ ਕਿਤੇ ਉਸੇ ਗੱਲ ਦੇ ਵਿੱਚ ਲਿਪਤ ਰਹਨੇ ਆ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ ਇਸ ਕਰਕੇ ਭਗਵਾਨ ਰਾਮ ਜੀ ਨੂੰ ਮਰਿਆਦਾ ਪਰਸ਼ੋਤਮ ਕਿਹਾ ਜਾਂਦਾ ਹੈ ਜੀ ਤੇ ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ ਸੋ ਅੱਜ ਦਾ ਤਿਹਾਰ ਜਿਹੜਾ ਜੀ ਜਿਵੇਂ ਇਸ ਵਕਤ ਮੈਂ ਪਟਿਆਲਾ ਪਟਿਆਲਾ ਗੇਟ ਨਾਭਾ ਕੋਲੇ ਹਾਈ ਕੋਰਟ ਪੈਂਦਾ ਜੀ ਉੱਥੇ ਬਹੁਤ ਵੱਡੀ ਧਾਮ ਲੀਲਾ ਹੁੰਦੀ ਹੈ ਬਹੁਤ ਵੱਡਾ ਪ੍ਰਬੰਧ ਹੁੰਦਾ ਇਸ ਤੋਂ ਬਾਅਦ ਕਾਲਜ ਗਰਾਊਂਡ ਸਰਕਾਰੀ ਕਾਲਜ ਗਰਾਊਂਡ ਰਬਦਮਨ ਕਾਲਜ ਨਾਭਾ ਇਸ ਤੋਂ ਬਾਅਦ ਪਾਸੋਂ ਜਿੱਥੇ ਬਹੁਤ ਵੱਡਾ ਇਕੱਠ ਜਿਹੜਾ ਜੀ ਪੂਰੇ ਇਲਾਕੇ ਦਾ ਹੁੰਦਾ ਤੇ ਅੱਜ ਤਿੰਨ ਜਗ੍ਹਾ ਇਹ ਰਾਵਣ ਜਿਹੜਾ ਇੱਥੇ ਜੀ ਉਹ ਫੁੱਕਿਆ ਜਾਣਾ ਸੋ ਮੇਰੇ ਵੱਲੋਂ ਇੱਕ ਵਾਰ ਫਿਰ ਸਾਰਿਆਂ ਨੂੰ ਮੁਬਾਰਕਾਂ ਬਹੁਤ-ਬਹੁਤ ਆਪਣੇ ਮਾਪੇ ਦੀ ਇੱਜ਼ਤ ਕਰੋ ਆਪਣੇ ਪਰਿਵਾਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਔਰ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਇਮਾਨਦਾਰੀ ਨਾਲ ਕੰਮ ਕਰੋ ਔਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਪ੍ਰਤੀ ਆਪਣੀ ਕਮਿਊਨਿਟੀ ਪ੍ਰਤੀ ਵੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ ਸੋ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਦੇ ਉੱਪਰ ਨਾਬਾ ਦੇ ਉੱਪਰ ਪੂਰੇ ਦੇਸ਼ ਦੇ ਉੱਪਰ ਕਿ ਅਸੀਂ ਹਰੇਕ ਸਾਲ ਫਤਰੀ ਕਨਾਲ ਤਿਹਾੜ ਮਿਲ ਕੇ ਸਾਰੇ ਮਨਾਉਂਦੇ ਰਹੀਏ ਇੱਕ ਵਾਰ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਸਾਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਤਾਂ ਹੀ ਸਭ ਨੂੰ ਜੈ ਸ਼੍ਰੀ ਰਾਮ ਜੀ ਇਹ ਜਿਹੜੀ ਰਾਮਲੀਲਾ ਇਹ 70 ਸਾਲ ਪੁਰਾਣੀ ਚੱਲ ਰਹੀ ਹੈ ਜੀ ਬਹੁਤ ਜਿਆਦਾ ਪਹਿਲਾਂ ਮੰਕਾ ਰਾਮ ਮਰਾਰੀ ਲਾਲ ਜੀ ਉਹਨਾਂ ਦੇ ਬੇਟੇ ਤਾਰਾ ਜਨ ਜੀ ਉਹਨਾਂ ਦੇ ਬੇਟੇ ਅਮਰੀਸ਼ ਉਹਨਾਂ ਨੇ ਅੱਤਨੇ ਪੀੜੀਆਂ ਇਥੇ ਉਹਨਾਂ ਨੇ ਸ਼ੁਰੂ ਕਰੀਤੀ ਚੱਲਦੀ ਰਹੀ ਆਰਾਮ ਲੀਲਾ ਹੁਣ ਉਸ ਤੋਂ ਬਾਅਦ ਹੁਣ ਤੱਕ ਇਹ ਚੱਲ ਰਹੀ ਹੈ ਜੀ ਆਰਾਮ ਭਗਵਾਨ ਦੀ ਕਿਰਪਾ ਹੈ ਇਹ ਸਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਕਲਾਕਾਰ ਨੇ ਜੀ ਇਹ ਸਾਰੇ ਇਹ ਕੋਈ ਵੀ ਪੇਡ ਨਹੀਂ ਹੈਗਾ ਜੀ ਸਾਰੇ ਸੇਵਾ ਕਰਦੇ ਨੇ ਅਸੀਂ 70 80 ਕਲੱਬ ਦੇ ਮੈਂਬਰਾਂ ਦੀ ਸਾਰੀ ਸੇਵਾ ਪ੍ਰੇਮ ਨਾਲ ਬਹੁਤ ਵਧੀਆ ਚੱਲ ਰਹੀ ਅਸੀਂ ਨਾ ਬਾਨ ਨਿਵਾਸੀਆਂ ਨੂੰ ਦਸਹਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆਂ ਆ ਰਾਮ ਭਗਵਾਨ ਅੱਗੇ ਅਰਦਾਸ ਕਰਦੇ ਆਂ ਵੀ ਸਾਰੇ ਦੇਸ਼ ਦੇ ਵਿੱਚ ਸ਼ੁਕ ਸ਼ਾਂਤੀ ਸਮ੍ਰiddhi ਬਣੀ ਰਹੇ ਜੈ ਸ਼੍ਰੀ ਰਾਮ ਪ੍ਰਧਾਨ ਜੀ ਨੇ ਦੱਸਿਆ ਚੇਅਰਮੈਨ ਸਾਹਿਬ ਨੇ ਦੱਸਿਆ ਖੰਨਾ ਜੀ ਨੇ ਕਿ ਲਗਾਤਾਰ 70ਵਾਂ ਸਾਲ ਇਹ ਰਾਨੁਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ 70 ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ ਇਸ ਵਾਰ ਜਿਹੜੇ ਪਟਾਕਿਆਂ ਦਾ ਦੇਮਾਂਜੀ ਵਾਦਾ ਕਰਕੇ ਗਏ ਸੀ ਵੀ ਪਟਾਕੇ ਵਾਦਾ ਆਦੀ ਉਹ ਤਾਂ ਚੇਅਰਮੈਨ ਸਾਹਮਣੇ ਇਸ ਵਾਰ ਘਟ ਪਟਾਕੇ ਹੀ ਵਾਦਾ ਤੇਰਾ 라ਵਨ ਦੇ ਪੁਤਲੇ ਚ ਵੀ ਜਿਹੜਾ ਪਟਾਕੇ ਪਹਿਲਾਂ ਸੀ ਉਹਨਾਂ ਡੇਡੇ ਕਰਤੇ ਤੇ ਇਸੇ ਤਰ੍ਹਾਂ ਰਾਮਲੀਲਾ ਜਿਹੜੀ ਸਾਡੀ ਜਿੰਨੇ ਵੀ ਕਲਾਕਾਰ ਨੇ ਬੜੇ ਸੁੱਚੇ ਤੇ ਸੱਚੇ ਸ਼ਰਧਾ ਦੇ ਨਾਲ ਆਪਣਾ ਪਾਠ ਕਰਦੇ ਨੇ ਔਰ ਦੁਸਹਿਰੇ ਵਾਲੇ ਦਿਨ ਇਹ ਸਾਰਾ ਮੈਦਾਨ ਤੁਹਾਨੂੰ 90 ਦਾ ਪਤਾ ਹੈ ਇੱਕ ਕੋਈ ਗਰਾਊਂਡ ਹੈ ਜਿੱਥੇ ਆਤਿਸ਼ਬਾਜ਼ੀ ਦਾ ਮਜ਼ਾਰਾ ਕੀਤਾ ਜਾਂਦਾ ਹੈ ਉਹ ਸਾਡੇ ਲਗਾਤਾਰ ਖੰਨਾ ਸਾਹਿਬ ਤੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਚੱਲਦਾ ਰਿਹਾ ਜੈ ਸ਼੍ਰੀ ਅਕਾਲ